ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sandhu badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵਿਜ਼ਿਟ ਪਿੰਡ ਮਹਿਮੂਦਪੁਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਗੁਰਪ੍ਰੀਤ ਦੇ ਘਰ ਪਹੁੰਚ ਚੁੱਕੇ ਹਾਂ। ਇੱਕ ਤੀਜਾ ਸੂਆ ਦੱਸ ਰਿਹਾ ਗਾਂ ਲੈ ਗਿਆ ਸੂਈ, ਮਗਰ ਵੱਛੀ। ਆਸ ਕਰਦੇ ਜੋ ਸਾਡੇ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਕਰਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਆਲ ਸੈੱਟ ਕਰਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਤੇ ਆਓ ਲਈਏ ਵਧੇਰੇ ਜਾਣਕਾਰੀ ਬਾਈ ਤੋਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਠੀਕ ਆ ਜੀ। ਤੇ ਕੀ ਨਾਮ ਹੈ?
ਗੁਰਪ੍ਰੀਤ ਸਿੰਘ ਜੀ।
ਪਿੰਡ?
ਮਹਿਮੂਦਪੁਰਾ।
ਜ਼ਿਲ੍ਹਾ ਤੇ ਤਹਿਸੀਲ?
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਆ ਜੀ। Mobile number?
9646103834।
ਠੀਕ। ਕਿੰਨਵਾਂ ਸੂਆ ਹੈ ਵੈ?
ਤੀਜੇ ਸੂਏ ਸੂਈ ਹੈ।
ਤੇ ਜੀ ਕਿੰਨੇ ਕੁ ਦਿਨਾਂ ਦਾ ਹੋ ਗਿਆ ਉਸ ਨੂੰ?
ਸੂਏ ਨੂੰ ਅੱਜ 12-13 ਦਿਨ ਹੋ ਗਏ ਬਾਈ।
ਠੀਕ ਆ।
ਹਾਂਜੀ।
ਕੋਈ 15 ਵੀ ਲਾ ਲੇ।
ਹਾਂਜੀ, ਤੁਸੀਂ ਲਾ ਲਓ ਭਾਵੇਂ।
ਕਿਉਂ ਲਿਆਂਦੇ ਆ, ਕੋਈ 17-18 ਦਿਨ ਵੀ ਲਾ ਸਕਦਾ ਜੀ।
ਹਾਂਜੀ ਹਾਂਜੀ।
ਜਿਹੜਾ ਲਿਆਂਦਾ ਉਹ ਚ ਕੀ ਪਤਾ ਲੱਗਦਾ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਹਾਜ਼ਰ ਆ?
ਦੁੱਧ 14 ਕਿਲੋ ਹਾਜ਼ਰ ਜੀ।
14 ਕਿਲੋ।
ਠੰਡਾ ਕਰਕੇ।
ਠੰਡਾ ਕਰਕੇ।
ਹਾਂਜੀ।
ਤੇ ਖੋਲ ਕੇ ਤੋਰ ਕੇ ਵਿਖਾਈਏ। ਥਣ ਥੁਣ ਸੱਜਣਾ ਬਹੁਤ ਸੋਹਣਾ ਲੱਗਾ। ਬਾਕੀ ਧਾਰਾਂ ਵੀਡੀਓ ਚੱਲਦੀ ਦੇ ਵਿੱਚ ਤੁਹਾਨੂੰ ਮਾਰ ਕੇ ਦਿਖਾਤੀਆਂ। ਠੀਕ ਹੈ ਜੀ। ਲਓ ਜੀ। ਤੇ ਗਾਂ ਵੱਡੀ ਆ। ਲਓ ਜੀ। ਆ ਮਗਰ ਵੱਛੀ ਆ ਗਈ ਜੀ। ਗਾਂ ਲੰਮੀ ਤੋਰ ਦੋ ਵੀਰ ਜੀ, ਲੈ ਜਾਓ ਸਿੱਧੀ। ਲਓ ਜੀ। ਪ੍ਰਿੰਟ ਪ੍ਰਿੰਟ ਬਹੁਤ ਖੂਬਸੂਰਤ ਹੈ ਕਰਮਾਂ ਵਾਲੀ ਦਾ। ਲਾਇਓ। ਲਓ ਜੀ। ਕੱਦ ਕਾਠ ਵੀ ਚੰਗਾ ਸੋਹਣਾ।
ਦੁੱਧ ਦੇ ਜੂਗੀ ਸੰਧੂ ਸਾਹਿਬ 18 ਕਿਲੋ।
ਅੱਛਾ ਜੀ। ਤੇ ਕੀ ਇਹਦਾ ਮੁੱਲ ਕਰਦੇ ਆ?
ਮੁੱਲ 42,000 ਜੀ।
ਅੱਛਾ ਜੀ।
ਹਾਂਜੀ।
42,000, 14 ਕਿਲੋ ਦੁੱਧ ਆ।
ਹਾਂਜੀ, 14 ਕਿਲੋ।
ਠੀਕ ਆ। ਮਗਰ ਵੱਛੀ ਆ।
ਮਗਰ ਵੱਛੀ।
ਚਵਾਈ ਚੂਈ ਤੇ ਬਾਹਲੀ ਚੰਗੀ ਆ।
ਮੈਂ ਨਾ ਬਹੁਤ ਚੰਗੀ।
ਲਓ ਬਈ ਸੱਜਣੋ, 14 ਕਿਲੋ ਦੁੱਧ ਵੀ ਦੱਸ ਰਿਹਾ ਤੇ ਮੁੱਲ 42,000 ਦੇ ਵਿੱਚ ਲੈ ਤੇ ਕੀਤਾ ਜਾਊਗਾ। ਤੇ ਆਸ ਕਰਦੇ ਹਾਂ ਕਿ ਜ਼ਰੂਰ ਮਨ ਨੂੰ ਲੱਗੂਗੀ, ਆਪਣੀ ਖਰੀਦਦਾਰੀ ਕਰਿਓ ਪਿੰਡ ਮਹਿਮੂਦਪੁਰਾ ਪਹੁੰਚ ਕੇ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।